Chandigarh ਦੇ ਵਿੱਚ ਅੱਜ Mayor Election ਹੋਏ ਨੇ, BJP ਦਾ Mayor ਬਣ ਚੁੱਕਿਆ ਹੈ, ਪਰ Congress ਦੇ ਲੀਡਰ ਨੇ ਐਚ ਐਸ ਲੱਕੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਅੱਜ ਅੰਦਰ ਕੀ ਹੋਇਆ ਹੈ, ਅੱਜ ਪੂਰੀ ਕਾਰਵਾਈ ਕੀ ਹੋਈ ਹੈ। ਕੀ ਕਹਿਣਾ ਚਾਹੋਗੇ ਅੱਜ ਜੋ Mayor ਦੇ Election ਦੇ ਵਿੱਚ ਹੋਇਆ?
BJP ਨੇ ਆਪਣੀ ਬੇਸ਼ਰਮੀ ਪੂਰੀ ਤਰੀਕਾ Chandigarh ਦੀ ਜਨਤਾ ਨੂੰ ਦਿਖਾਤੀ, ਮੈਂ ਕਹਿੰਦਾ ਪੂਰੇ ਦੇਸ਼ ਦੀ ਜਨਤਾ ਨੂੰ ਦਿਖਾਤੀ। ਇੰਨੀ ਬੇਸ਼ਰਮ ਪਾਰਟੀ, ਇੰਨੀ ਬੇਸ਼ਰਮ ਪਾਰਟੀ ਕਿ ਸ਼ਰੇਆਮ ਇੱਕ ਪਾਸੇ ਵੀਹ ਵੋਟਾਂ, ਇੱਕ ਪਾਸੇ ਪੰਦਰਾਂ। ਉਹਨਾਂ ਦਾ ਜਿਹੜਾ ਪ੍ਰੈਸਾਈਡਿੰਗ ਅਫਸਰ ਹੈ, ਜਿਹੜਾ ਨੋਮੀਨੇਟਿਡ ਕਾਉਂਸਲਰ ਸੀ, ਜਿਹਨੂੰ ਪ੍ਰੈਸਾਈਡਿੰਗ ਅਫਸਰ ਉਹਨਾਂ ਨੇ ਨੋਮੀਨੇਟ ਕੀਤਾ, ਉਹ BJP ਦਾ ਮਿਨੋਰਟੀ ਡਿਪਾਰਟਮੈਂਟ ਦਾ ਜਨਰਲ ਸੈਕਟਰੀ ਹੈ ਔਰ ਉਹ ਉੱਥੇ ਬੈਠਾ ਹੈ ਔਰ ਸ਼ਰੇਆਮ ਵੀਡੀਓਜ਼ ਆ ਗਈਆਂ, ਉਹ ਨਿਸ਼ਾਨ ਲਾ ਰਿਹਾ ਔਰ ਬਾਅਦ ਚ ਉਹ ਵੋਟਾਂ ਇਨਵੈਲਿਡ ਡਿਕਲੇਅਰ ਕਰ ਰਿਹਾ। Highcourt ਨੇ ਸਾਫ਼ ਕਿਹਾ ਸੀ ਫ੍ਰੀ ਐਂਡ ਫੇਅਰ Election ਹੋਣਾ ਚਾਹੀਦਾ, ਪਰ ਇਹਨਾਂ ਨੂੰ Highcourt ਦੀ ਵੀ ਪਰਵਾਹ ਨਹੀਂ, ਇਹਨਾਂ ਨੂੰ ਸੁਪਰੀਮ ਕੋਰਟ ਦੀ ਪਰਵਾਹ ਨਹੀਂ। ਜਦ ਪੰਜ ਪੰਜ ਜੱਜ ਆ ਕੇ ਉੱਥੇ ਕਹਿੰਦੇ ਆ ਵੀ ਇਸ ਦੇਸ਼ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ, ਤੇ Highcourt ਨੂੰ ਕੀ ਸਮਝਦੇ ਆ? ਇਹ ਪੂਰੀ ਤਰ੍ਹਾਂ ਨਾਲ ਇਸ ਸਮੇਂ ਸੱਤਾ ਦੇ ਨਸ਼ੇ 'ਚ ਪਾਗਲ ਹੋ ਗਏ ਆ। ਔਰ ਜਦ ਇਹੋ ਜਿਹੇ ਹਾਲਾਤ ਕਿਸੇ ਵੀ ਕੰਟਰੀ 'ਚ ਜਾਂ ਕਿਸੇ ਸਿਟੀ 'ਚ ਬਣਦੇ ਆ, ਉਹ ਰੱਬ ਹੀ ਹੁੰਦਾ ਜਿਹੜਾ ਆਂਦਾ ਉੱਪਰੋਂ, ਔਰ ਰੱਬ ਦੀ ਮਾਰ ਜਿਹੜੀ ਹੈ ਨਾ ਜਦ ਪੈਂਦੀ ਹੈ ਤਾਂ ਫਿਰ ਕਿਸੇ ਤੇ ਕੋਈ ਬਚਾਅ ਨਹੀਂ ਹੁੰਦਾ। ਇਸ ਟਾਈਮ ਇੰਨੀ ਬੇਸ਼ਰਮੀ BJP ਨੇ ਦਿਖਾਈ ਹੈ, ਗੁੰਡਾਗਰਦੀ ਦਿਖਾਈ ਹੈ। ਤੁਸੀਂ ਦੇਖੋ, ਨਿਸ਼ਾਨ ਲਾਉਣ ਤੋਂ ਬਾਅਦ ਉਹਨਾਂ ਦੇ ਬੰਦੇ ਸਾਰੇ ਜਾ ਕੇ, kironkher ਵੀ, ਹੋਰ ਜਿੰਨੇ ਉਹਨਾਂ ਦੇ ਕਾਉਂਸਲਰ ਸਾਰੇ ਜਾ ਕੇ ਉੱਪਰ ਸਟੇਜ ਦੇ ਉੱਪਰ ਚੜ੍ਹ ਗਏ। ਪਹਿਲੀ ਵਾਰ ਦੇਖਣ 'ਚ ਮਿਲਿਆ ਜਿਵੇਂ ਕਬਜ਼ਾ ਕਰਨ ਆਏ ਹੁੰਦੇ ਆ। Chandigarh ਦੀ ਜਨਤਾ ਨਾ ਇਹਨਾਂ ਨੂੰ ਜ਼ਮਾਨਤ ਜ਼ਬਤ ਕਰਵਾਏਗੀ ਇਹਨਾਂ ਦੀ ਲੋਕ ਸਭਾ ਦੇ Election 'ਚ, ਤੁਸੀਂ ਦੇਖਣਾ।
ਤੁਹਾਡੀ ਤੁਹਾਡੀ ਪ- ਪਾਰਟੀ ਤੇ ਤੁਹਾਡੇ ਗਠਬੰਧਨ ਦੇ ਵੱਲੋਂ ਅਗਲਾ ਕਦਮ ਕੀ ਹੋਏਗਾ?
ਅਸੀਂ ਇੱਕ ਪ੍ਰੈਸ ਕਾਨਫਰੰਸ ਜਲਦੀ ਕਰਨ ਜਾ ਰਹੇ ਹਾਂ, ਉਸ 'ਚ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ। ਅਸੀਂ Highcourt ਵੀ ਮੂਵ ਕਰਾਂਗੇ and we will make sure ਜੋ ਵੀ ਇਹਦੇ ਵਿੱਚ ਰਿਸਪੌਂਸਿਬਲ ਹੈ, Highcourt ਉਹਨਾਂ ਦੇ ਉੱਪਰ ਸਖਤ ਐਕਸ਼ਨ ਲਵੇ।
ਐਚ ਐਸ ਲੱਕੀ ਜੋ Congress ਦੇ ਪ੍ਰਧਾਨ ਨੇ Chandigarh ਦੇ, ਉਹਨਾਂ ਨੇ ਕਿਹਾ ਕਿ ਹੁਣ ਉਹਨਾਂ ਦੀ ਪਾਰਟੀ ਦੇ ਵੱਲੋਂ Highcourt ਦਾ ਰੁਖ ਕੀਤਾ ਜਾਵੇਗਾ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, ABP Sanjha, Chandigarh.